ਸਾਡੀ ਜਿਹੜੀ ਆੜ੍ਹਤੀ ਐਸੋਸੀਏਸ਼ਨ ਪੰਜਾਬ ਆ, ਇਹਦੇ ਵੱਲੋਂ ਨਾ ਪਹਿਲਾਂ ਕੋਈ ਹੜਤਾਲ ਸੀਗੀ, ਨਾ ਹੀ ਕਰਨੀ ਆ ਅਸੀਂ, ਨਾ ਹੀ ਹੈਗੀ ਆ।
ਆੜਤੀ ਐਸੋਸੀਏਸ਼ਨ ਦੇ ਪ੍ਰਧਾਨ ਅਜਮੇਰ ਸਿੰਘ ਧਾਲੀਵਾਲ ਨੇ ਕਣਕ ਦੀ ਸਰਕਾਰੀ ਖਰੀਦ ਪ੍ਰਬੰਧਾਂ ਦੇ ਬਾਰੇ ਜਾਣਕਾਰੀ ਦਿੰਦੇ ਦੱਸਿਆ ਕਿ ਸਰਕਾਰ ਵੱਲੋਂ ਕਣਕ ਦੀ ਖਰੀਦ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਉਹਨਾਂ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਉਹ ਮੰਡੀ ਦੇ ਵਿੱਚ ਸੁੱਕੀ ਕਣਕ ਲੈ ਕੇ ਆਉਣ। ਉਹਨਾਂ ਕਿਹਾ ਕਿ ਆੜਤੀਆਂ ਵੱਲੋਂ ਕੋਈ ਵੀ ਹੜਤਾਲ ਨਹੀਂ ਕੀਤੀ ਗਈ ਹੈ ਅਤੇ ਲੋਕ ਅਫਵਾਹਾਂ ਤੋਂ ਬਚਣ। ਉਹਨਾਂ ਕਿਹਾ ਕਿ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ। ਦੇਖੋ ਇੱਕ ਖਾਸ ਰਿਪੋਰਟ।
ਜਿਹੜੀ ਆੜ੍ਹਤੀ ਐਸੋਸੀਏਸ਼ਨ ਪੰਜਾਬ ਆ, ਇਹਦੇ ਵੱਲੋਂ ਨਾ ਪਹਿਲਾਂ ਕੋਈ ਹੜਤਾਲ ਸੀਗੀ, ਨਾ ਹੀ ਕਰਨੀ ਆ ਅਸੀਂ, ਨਾ ਹੀ ਹੈਗੀ ਆ। ਜਿੱਦਣ ਵੀ ਕਣਕ ਮੰਡੀਆਂ ਦੇ ਵਿੱਚ ਆ ਗਈ, ਅਸੀਂ ਬਕਾਇਦਾ ਤੌਰ ਤੇ ਖਰੀਦ ਕਰਾਵਾਂਗੇ। ਸਾਰੇ ਕਿਸਾਨ ਵੀਰਾਂ ਨੂੰ ਇੰਨੀ ਕੁ ਬੇਨਤੀ ਜ਼ਰੂਰ ਆ ਵੀ ਆਪਣੀ ਕਣਕ ਇਹ ਨਾ ਹੋਵੇ ਗਿੱਲੀ ਲੈ ਕੇ ਆਉਣ। ਕਣਕ ਜਿਹੜਾ ਬਾਰਾਂ ਪਰਸੈਂਟ ਮੋਇਸਚਰ ਹੁੰਦਾ, ਬਾਰਾਂ ਪਰਸੈਂਟ ਸੁੱਕੀ ਲੈ ਕੇ ਆਉਣ, ਤਕਰੀਬਨ ਮੰਡੀਆਂ ਦੇ ਵਿੱਚ ਆਉਣ, ਅਸੀਂ ਹਰ ਹਾਲਤ ਦੇ ਵਿੱਚ ਉਹਦੀ ਖਰੀਦ ਕਰਾਵਾਂਗੇ। ਸਾਡੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਨੇ ਵੀ ਕਿਹਾ ਵਾ ਵੀ ਕਿਸੇ ਕਿਸਮ ਦੀ ਕੋਈ ਵੀ ਸਮੱਸਿਆ ਨਹੀਂ ਹੋਊਗੀ। ਇਹ ਸਾਡੀ ਡੀਸੀ ਸਾਹਿਬ ਨਾਲ ਵੀ ਮੀਟਿੰਗ ਹੋਈ ਆ, ਸਾਰੇ ਮਹਿਕਮੇ ਸੀਗੇ ਉੱਥੇ, ਸਾਰਿਆਂ ਨਾਲ ਹੋਈ ਆ ਵੀ ਕਿਸੇ ਐਤਕੀ ਇਸ ਸਾਲ ਜਿਹੜਾ ਹੈਗਾ ਬਾਕੀ ਸੀਜ਼ਨਾਂ ਦੇ ਮੁਕਾਬਲੇ ਬਹੁਤ ਹੀ ਵਧੀਆ ਪ੍ਰਬੰਧ ਆ। ਐਫ ਸੀ ਆਈ ਦੇ ਜਿਹੜੇ ਟੈਂਡਰ ਨੇ ਉਹ ਵੀ ਹੋ ਚੁੱਕੇ ਨੇ ਤੇ ਜਿਹੜੇ ਲੇਬਰ ਦੇ ਟੈਂਡਰ ਉਹ ਵੀ, ਟਰੱਕ ਯੂਨੀਅਨ ਦੇ ਟੈਂਡਰ ਉਹ ਵੀ ਹੋ ਚੁੱਕੇ ਨੇ। ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ, ਸਾਡੇ ਆੜ੍ਹਤੀ ਵੀਰਾਂ ਨੂੰ ਵੀ ਇਹੀ ਬੇਨਤੀ ਕਰੂੰਗਾ ਵੀ ਕਿਸੇ ਕਿਸੇ ਵੀ ਬਾਈਕਾਟ ਦੇ ਚੱਕਰਾਂ 'ਚ ਨਾ ਪੈਣ। ਜਿ ਆਪਣਾ ਜਿਹੜਾ ਮਟੀਰੀਅਲ ਆ ਲੈ ਕੇ ਕਣਕ ਨੂੰ ਮੰਡੀਆਂ ਦੇ ਵਿੱਚ ਆਉਣ, ਸੁੱਕੀ ਲਿਆਉਣ। ਬਕਾਇਦਾ ਅਸੀਂ ਆਪਣੀ ਕੋਈ ਵੀ ਹੜਤਾਲ ਨਹੀਂ ਕਰਾਂਗੇ, ਅਸੀਂ ਆਪਣੀ ਜਿਹੜੀ ਹੈਗੀ ਖਰੀਦ ਕਰਾਵਾਂਗੇ। ਜਿੱਦਣ ਵੀ ਕਣਕ ਮੰਡੀ 'ਚ ਆ ਗਈ, ਸੁੱਕੀ ਕਣਕ ਆ ਗਈ, ਅਸੀਂ ਉਦਣ ਹੀ ਖਰੀਦ ਸ਼ੁਰੂ ਕਰਾਵਾਂਗੇ। ਇਹ ਈਪੀਐਫ ਦੀ ਜਿਹੜੀ ਲੜਾਈ ਆ, ਸਾਡੇ ਨਾਲ ਰਲ ਕੇ ਲੜਨ ਹਾਈ ਕੋਰਟ 'ਚ, ਕਿਉਂਕਿ ਜਿਹੜਾ ਕੇਸ ਟ੍ਰਿਬਿਊਨਲ ਦਾ ਮੇਰੇ ਕੋਲ ਕਾਪੀਆਂ ਪਈਆਂ ਨੇ, ਲੈ ਲੈਣ। ਟ੍ਰਿਬਿਊਨਲ ਦਾ ਕੇਸ ਸਾਡੇ ਹੱਕ 'ਚ ਹੋਇਆ ਵੀ ਈਪੀਐਫ ਆੜ੍ਹਤੀ ਤੇ ਲੱਗਦਾ ਹੀ ਨਹੀਂ ਹੈ। ਇਸ ਕਰਕੇ ਉਹਨੂੰ ਇੰਪਲੀਮੈਂਟ ਕਰਨ ਲਈ ਅਸੀਂ ਬਕਾਇਦਾ ਹਾਈ ਕੋਰਟ 'ਚ ਜਾ ਰਹੇ ਹਾਂ। ਜਿੱਦਣ ਉਹ ਇੰਪਲੀਮੈਂਟ ਹੋ ਗਿਆ, ਜਿੰਨਾ ਈਪੀਐਫ ਕਟਿਆ ਸਾਰੇ ਆੜ੍ਹਤੀਆਂ ਨੂੰ ਵਾਪਸ ਹੋ ਜਾਊਗਾ।
ਕਿੰਨੇ ਸਾਲ ਹੋ ਗਏ ਇਹ ਜਿਹੜਾ?
ਇਹ ਕਾਫੀ ਸਾਲਾਂ ਦਾ ਕੱਟ ਹੋ ਰਿਹਾ, ਕਿਉਂਕਿ ਜਿਹੜੀ ਅਮਾਉਂਟ ਤਾਂ ਹਰ ਇੱਕ ਆੜ੍ਹਤੀ ਦੇ ਮਤਲਬ ਲੇਬਰ ਚੋਂ ਤੀਹ ਪਰਸੈਂਟ ਕੱਟ ਹੁੰਦਾ।
ਅਮਾਉਂਟ ਕਿੰਨੀ ਹੈਗੀ?
ਲੇਬਰ ਜਿੰਨੀ ਵੀ ਲੇਬਰ ਬਣਦੀ ਆ, ਉਹਦੇ ਵਿੱਚੋਂ ਤੀਹ ਪਰਸੈਂਟ ਹੀ ਕੱਟ ਲੈਂਦੇ, ਕੱਟ ਤਾਂ ਪੱਚੀ ਹੁੰਦਾ। ਐਫ ਸੀ ਆਈ ਥੋੜ੍ਹਾ ਜਿਹਾ ਧੱਕਾ ਕਰਦੀ ਹੈ, ਪੱਚੀ ਦੀ ਬਜਾਏ ਤੀਹ ਕੱਟ ਲੈਂਦੀ ਆ। ਪਰ ਇਹ ਧੱਕਾ ਜਿਹੜਾ ਅਸੀਂ ਵੀ ਇਹ ਧੱਕੇ ਦੇ ਹੱਕ 'ਚ ਨਹੀਂ ਹੈਗੇ, ਪਰ ਅਸੀਂ ਇਹ ਵੀ ਹੱਕ ਨਹੀਂ ਵੀ ਸਾਡਾ ਜ਼ਿਮੀਂਦਾਰ ਜਿਹੜਾ ਛੇ ਮਹੀਨੇ ਬਾਅਦ ਫਸਲ ਹੁੰਦੀ ਆ ਉਹ ਰੁਲੇ।
ਸੋਲਰ ਸੈੱਲ ਨੂੰ ਲੈ ਕੇ ਕਿਸ ਤਰ੍ਹਾਂ ਦੀ ਸੋਲਰ ਸੈੱਲ?
ਹਾਂਜੀ,
ਸੋਲਰ ਸੈੱਲ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਾਂ ਸੋਲਰ ਦੇ ਵਿੱਚ ਜਿਹੜੀ ਕਣਕ ਆ?
ਸੈਲੋ ਦੇ ਵਿੱਚ ਦੇਖੋ ਜਾਊਗੀ ਤਾਂ ਮੰਡੀਆਂ 'ਚ ਜਾਊ, ਜਿਵੇਂ ਪਿਛਲੇ ਸਾਲ ਦੀ ਤਰ੍ਹਾਂ ਸੀ ਆਈ ਸੀ। ਔਰ ਸਾਰੇ ਅਫਸਰਾਂ ਨਾਲ ਗੱਲ ਹੋਈ ਆ, ਐਫ ਸੀ ਆਈ ਦੇ ਡੀਐਮ ਸਾਹਿਬ ਨਾਲ ਵੀ ਗੱਲ ਹੋਈ ਆ, ਡੀਸੀ ਸਾਹਿਬ ਦੇ ਨਾਲ ਮੀਟਿੰਗ ਸੀ, ਮੈਂ ਕਿਹਾ ਮੈਂ ਬਕਾਇਦਾ ਮੀਟਿੰਗ ਦੇ ਵਿੱਚ ਸੀ, ਉਹਨਾਂ ਨਾਲ ਗੱਲ ਹੋਈ ਆ। ਜਿਵੇਂ ਮੰਡੀਆਂ ਦੇ ਵਿੱਚੋਂ ਕਣਕ ਬਾਕੀ ਏਜੰਸੀਆਂ ਖਰੀਦ ਕੇ ਸੋ ਉਹ 'ਚ ਭਰਨਗੇ, ਉਸੇ ਤਰ੍ਹਾਂ ਪਿਛਲੇ ਸਾਲ ਦੀ ਤਰ੍ਹਾਂ ਹੀ ਸਾਰਾ ਸਿਸਟਮ ਰਹੂਗਾ, ਕੋਈ ਵੀ ਸਿਸਟਮ ਬਦਲਿਆ ਨਹੀਂ। ਇਸ ਕਰਕੇ ਸਰਕਾਰ ਪੂਰੀ ਤਤਪਰ ਆ, ਇੱਕ ਇੱਕ ਦਾਣਾ ਖਰੀਦ ਕੇ ਚੌਵੀ ਜਾਂ ਅਠਤਾਲੀ ਘੰਟੇ ਦੇ ਵਿੱਚ ਵਿੱਚ ਬਕਾਇਦਾ ਜ਼ਿਮੀਂਦਾਰਾਂ ਦੇ ਖਾਤਿਆਂ 'ਚ ਪੇਮੈਂਟ ਚਲੀ ਜਾਊ।